ਲਾਈਵ ਤਸਵੀਰਾਂ ਤੁਹਾਨੂੰ ਰਈਆ ਵਿਖੇ ਤੋਂ ਵਿਖਾ ਰਹੇ ਹਾਂ ਕਿ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਲੋਕ ਅੱਜ ਇਕੱਠੇ ਹੋਏ ਆ ਤੇ ਬੀਬੀਆਂ ਵੀ ਇੱਥੇ ਵੱਡੀ ਗਿਣਤੀ ਦੇ ਵਿੱਚ। ਤੁਹਾਨੂੰ ਲਾਈਵ ਤਸਵੀਰਾਂ। ਸਤਿ ਸ਼੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਗੁਰਦਾਸਪੁਰ। ਤੁਸੀਂ ਅੱਜ ਦੇਖ ਰਹੇ ਆ ਲਾਈਵ ਤਸਵੀਰਾਂ ਜੋ ਕਿ ਰਈਆ ਵਿਖੇ ਅੱਜ ਜਿਹੜਾ ਰੋਡ ਜਾਮ ਕੀਤਾ ਗਿਆ। ਪੂਰੇ ਭਾਰਤ ਵਿੱਚ ਕਾਲ ਦਿੱਤੀ ਗਈ ਸੀ ਕਿ ਪੂਰਾ ਅੱਜ ਭਾਰਤ ਬੰਦ ਰਹੇਗਾ ਤੇ ਸੰਯੁਕਤ ਮੋਰਚੇ ਵੱਲੋਂ ਜੋ ਕਿਸਾਨ ਜਥੇਬੰਦੀਆਂ ਨੇ ਅੱਜ ਜਿਹੜਾ ਰਈਏ ਵਿਖੇ ਰੋਡ ਜਾਮ ਕੀਤਾ ਵਾ ਤੇ ਆਪਾਂ ਆਗੂ ਸਾਹਿਬਾਂ ਨਾਲ ਗੱਲਬਾਤ ਕਰਦੇ ਹਾਂ ਜੀ। ਲਾਈਵ ਤਸਵੀਰਾਂ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਜੋ ਭਾਰਤ ਦਾ ਬੰਦ ਕੀਤਾ ਗਿਆ?
ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਆਲਰੇਡੀ ਪਹਿਲਾਂ ਤੋਂ ਚੱਲ ਰਹੇ ਸੰਘਰਸ਼ ਦੇ ਦੌਰਾਨ 16 ਫਰਵਰੀ ਦੇ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ।
ਜੀ।
ਕੁਝ ਜਥੇਬੰਦੀਆਂ ਜਿਨ੍ਹਾਂ ਨੇ ਵੱਖਰਾ ਸੰਯੁਕਤ ਕਿਸਾਨ ਮੋਰਚਾ ਬਣਾਇਆ ਹੋਇਆ ਤੇ ਉਹਨਾਂ ਨੇ ਨਾਂ ਰੱਖਿਆ ਹੋਇਆ ਨਾਲ ਗੈਰ ਰਾਜਨੀਤਿਕ, ਉਹ 13 ਤਰੀਕ ਨੂੰ ਇੱਥੋਂ ਦਿੱਲੀ ਨੂੰ ਗਏ ਸੀ। ਰਸਤੇ 'ਚ ਉਹਨਾਂ ਨੂੰ ਪੁਲਿਸ ਨੇ ਘੇਰਿਆ ਸ਼ੰਭੂ ਬਾਰਡਰ ਦੇ ਉੱਤੇ, ਉਧਰ ਜੀਂਦ ਵਾਲੇ ਬਾਰਡਰ ਦੇ ਉੱਤੇ ਵੀ ਰੋਕੇ ਆ। ਪੁਲਿਸ ਨੇ ਕਾਫੀ ਤਸ਼ੱਦਦ ਕੀਤਾ ਉਹਨਾਂ ਦੇ ਉੱਤੇ, ਗੋਲੀਆਂ ਚਲਾਈਆਂ, ਅੱਥਰੂ ਗੈਸ ਦੇ ਗੋਲੇ ਸੁੱਟੇ ਆ, ਪਾਣੀ ਦੀਆਂ ਬੁਛਾੜਾਂ ਕੀਤੀਆਂ ਤੇ ਉਹ ਕਾਫੀ ਲੋਕ ਜਿਹੜੇ ਆ ਉਹਦੇ 'ਚ ਜ਼ਖਮੀ ਹੋਏ। ਉਹਦਾ ਕਰਕੇ ਕੱਲ੍ਹ ਅਸੀਂ ਕੁੱਲ ਜਿਹੜੇ ਪੰਜਾਬ ਦੇ ਟੋਲ ਪਲਾਜ਼ੇ ਆ ਉਹ ਫ੍ਰੀ ਕੀਤੇ ਸੀ ਤੇ ਅੱਜ 16 ਤਰੀਕ ਦਾ ਭਾਰਤ ਬੰਦ ਸਮੁੱਚੇ ਭਾਰਤ ਦੇ ਅੰਦਰ ਆ, ਜਿਹੜਾ ਪਹਿਲਾਂ ਤੋਂ ਇਹ ਕੀਤਾ ਗਿਆ ਸੀ, ਐਲਾਨ ਕੀਤਾ ਗਿਆ। ਇਹਦੇ ਵਿੱਚ
ਜਿਹੜੀਆਂ ਜਥੇਬੰਦੀਆਂ ਉੱਥੇ ਗਈਆਂ ਵਾ, ਉਹਨਾਂ ਨੂੰ ਯਾਨੀ ਕਿ ਤੁਸੀਂ ਕੱਲ੍ਹ ਸਮਰਥਨ ਦਿੱਤਾ, ਉਹਨਾਂ ਦੀ ਹਮਾਇਤ ਕੀਤੀ ਹੈ ਜੀ?
ਹਾਂ, ਅਸੀਂ ਉਹਨਾਂ ਦੀ ਹਮਾਇਤ ਵਜੋਂ ਗਏ ਸਾਂ। ਵੈਸੇ ਤੇ ਆਪੋ ਆਪਣੀ ਜਥੇਬੰਦੀ ਦਾ ਆਪੋ ਆਪਣਾ ਪ੍ਰੋਗਰਾਮ ਹੁੰਦਾ। ਉਹਨਾਂ ਨੇ ਆਪਣਾ ਨਾਂ ਰੱਖਿਆ ਗੈਰ ਰਾਜਨੀਤਿਕ, SKM ਗੈਰ ਰਾਜਨੀਤਿਕ। ਗੈਰ ਰਾਜਨੀਤਿਕ ਤੇ ਹੁੰਦਾ ਕੋਈ ਨਹੀਂ, ਹਰੇਕ ਬੰਦੇ ਦੀ ਕੋਈ ਨਾ ਕੋਈ ਰਾਜਨੀਤੀ ਹੈ। ਮੈਂ ਤੇ ਇਹ ਵੀ ਕਹੂੰਗਾ ਵੀ ਜਿਹੜਾ ਉਹਨਾਂ ਨੇ ਗੈਰ ਰਾਜਨੀਤਿਕ ਨਾਂ ਰੱਖਿਆ ਵੀ ਇੱਕ ਰਾਜਨੀਤੀ ਆ। ਸੋ ਗੈਰ ਰਾਜਨੀਤਿਕ ਕੋਈ ਨਹੀਂ ਹੁੰਦਾ, ਪਰ ਉਹਨਾਂ ਨੇ ਨਾਂ ਰੱਖ ਕੇ ਇਸ ਮੋਰਚੇ ਦੇ ਵਿੱਚ ਵੀ ਉਹਨਾਂ ਨੂੰ ਸ਼ਾਮਲ ਹੋਣਾ ਚਾਹੀਦਾ ਸੀ, ਇਕੱਠੇ ਰਲ ਕੇ ਲੜਦੇ, ਜਿੱਤ ਸੌਖੀ ਹੁੰਦੀ। ਤਸ਼ੱਦਦ ਕਰਨ ਦਾ ਮੌਕਾ ਸਰਕਾਰ ਨੂੰ ਘੱਟ ਪਰ ਨਹੀਂ ਮਿਲਣਾ। ਸੋ ਉਹ ਉਹਨਾਂ ਨੇ ਆਪਣੀ ਮਰਜ਼ੀ ਨਾਲ ਕਾਲ ਦਿੱਤੀ ਆ, ਉਹ ਆਜ਼ਾਦ ਹੈ ਇਸ ਗੱਲ ਦੀ। ਮੈਂ ਇਹ ਕਹਿਣਾ ਚਾਹੁੰਦਾ ਵੀ ਭਾਰਤ ਦੀਆਂ ਸੜਕਾਂ ਆਜ਼ਾਦ ਆ, ਆਜ਼ਾਦ ਭਾਰਤ ਸਾਡਾ ਦੇਸ਼ ਆ, ਇਹਦੇ ਤੇ ਸੜਕਾਂ ਦੇ ਉੱਤੇ ਚੱਲਣ ਦਾ ਹਰ ਇੱਕ ਨੂੰ ਅਧਿਕਾਰ ਆ। ਸੜਕਾਂ ਬੰਦ ਕਰਨੀਆਂ ਗੈਰ ਸੰਵਿਧਾਨਿਕ ਆ, ਸੜਕਾਂ ਬੰਦ ਨਹੀਂ ਕਰਨੀਆਂ ਚਾਹੀਦੀਆਂ। ਮੈਂ ਤੇ ਇੱਥੋਂ ਤੱਕ ਕਹੂੰਗਾ ਵੀ ਇਹ ਲੋਕਾਂ ਦੇ ਹੱਕ ਦੇ ਉੱਤੇ ਛਾਪਾ ਵਾ, ਲੋਕਤੰਤਰ ਦੇ ਉੱਤੇ ਛਾਪਾ।
ਇਹਦੇ ਖਿਲਾਫ ਸਾਨੂੰ ਸੰਘਰਸ਼ ਤੇਜ਼ ਕਰਨਾ ਪਊਗਾ। ਸੋ ਅਸੀਂ ਉਦੋਂ ਤੱਕ ਲੜਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਮੈਂ ਦਿਹਾਤੀ ਮਜ਼ਦੂਰ ਸਭਾ ਵੱਲੋਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਦਿੱਲੀ ਮੋਰਚੇ 'ਚ ਵੀ ਪੂਰਾ ਸਾਥ ਦਿੱਤਾ ਸੀ, ਕੱਲ੍ਹ ਵੀ ਅਸੀਂ ਹਮਾਇਤ ਤੇ ਗਏ ਹਾਂ। ਅਸੀਂ ਹੁਣ ਅੱਗੇ ਤੋਂ ਵੀ ਜਿੰਨਾ ਚਿਰ ਇਹ ਹੱਕੀ ਤੇ ਜਾਇਜ਼ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਅਸੀਂ ਇਹਦੇ ਵਿੱਚ ਹਮਾਇਤ ਦਿੰਦੇ ਰਹਾਂਗੇ।
ਤੇ ਪ੍ਰਧਾਨ ਸਾਹਿਬ ਜੀ, ਜਿਹੜੀ ਅੱਜ ਕਾਲ ਦਿੱਤੀ ਗਈ ਆ ਪੂਰੇ ਭਾਰਤ ਨੂੰ, ਉਹਦੇ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ, ਕਾਹਦੇ ਵਾਸਤੇ ਇਹ ਕਾਲ ਦਿੱਤੀ ਗਈ ਆ ਜਿਹੜੀ?
ਇਹ ਜੀ ਜਿਹੜੇ ਉਦੋਂ ਮੋਰਚਾ ਜਿੱਤ ਕੇ ਆਏ ਦਿੱਲੀ ਵਾਲਾ, 1 ਸਾਲ ਤੇ 13 ਦਿਨ ਮੋਰਚਾ ਰਿਹਾ ਸੀ। ਉਹਦੇ 'ਚ 3 ਖੇਤੀ ਨਾਲ ਸੰਬੰਧਿਤ ਕਾਲੇ ਕਾਨੂੰਨ ਸਰਕਾਰ ਨੇ ਵਾਪਸ ਲੈਣ ਦਾ ਫੈਸਲਾ ਕਰ ਲਿਆ ਸੀ, ਕਿਸਾਨਾਂ ਦੇ ਨਾਲ ਫੈਸਲਾ ਹੋ ਗਿਆ ਸੀ। ਪਰ ਕੁਝ ਗੱਲਾਂ ਦੇ ਉੱਤੇ ਉਹਨਾਂ ਨੇ ਵਾਅਦੇ ਕੀਤੇ ਸੀ ਬਈ ਅਸੀਂ ਘੱਟੋ ਘੱਟ ਫਸਲਾਂ ਦੀ ਜਿਹੜੀ ਕੀਮਤ, ਘੱਟੋ ਘੱਟ ਕੀਮਤ ਹੈ ਉਹ ਤੈਅ ਕਰਾਂਗੇ, ਸਾਰੀਆਂ ਫਸਲਾਂ ਸਰਕਾਰ ਖਰੀਦੂਗੀ ਤੇ ਗਰੀਬਾਂ ਨੂੰ ਸਸਤੇ ਭਾਅ ਤੇ ਡਿਸਟਰੀਬਿਊਟ ਕਰ ਦਿੱਤੀ ਜਾਊਗੀ।
ਯਾਨੀ ਕਿ ਆਪਣੀਆਂ ਮੰਗਾਂ ਤੋਂ ਮੁੱਕਰ ਗਈ ਆ।
ਹਾਂਜੀ, ਉਹ ਉਸ ਮੰਗ ਤੋਂ ਵੀ ਮੁੱਕਰੀ। ਕਰਜ਼ਾ ਮਾਫੀ ਦਾ ਉਹਨਾਂ ਨੇ ਵਾਅਦਾ ਕੀਤਾ ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਾਂਗੇ, ਨਹੀਂ ਕੀਤੇ। ਉਹਦਾ ਕਰਕੇ ਸੰਘਰਸ਼ ਦੁਬਾਰਾ ਕਰਨਾ ਪਿਆ ਤੇ ਇਹ ਸੰਘਰਸ਼ ਮੰਗਾਂ ਪੂਰੀਆਂ ਹੋਣ ਤੱਕ ਜਾਰੀ ਰਹੂ।
ਤੁਹਾਨੂੰ ਲੱਗਦਾ ਵਾ ਕਿ ਇਹ ਤੁਹਾਡੀ ਜਿਹੜੀ ਕਾਲ ਦਿੱਤੀ ਆ ਜਾਂ ਮੋਦੀ ਸਾਹਿਬ ਨੂੰ ਕੋਈ ਫਰਕ ਪਊਗਾ ਇਹ?
ਬਿਲਕੁਲ ਜੀ, ਬਿਲਕੁਲ। ਇਹ ਜੇ ਲੋਕਾਂ ਦਾ ਏਕਾ, ਇਹ ਭਾਰਤ ਦੇ ਅੰਦਰ, ਪੂਰੇ ਭਾਰਤ ਦੇ ਅੰਦਰ ਇਹਦਾ ਅਸਰ ਪੈਣਾ, ਸਰਕਾਰ ਦੇ ਉੱਤੇ ਅਸਰ ਪੈਣਾ।
ਦੂਰ ਨੇ ਲੋਕਾਂ ਦੇ ਜੋ ਹੈ ਹੱਕਾਂ ਦੇ ਵਾਸਤੇ ਆਪਣੇ ਲੜਨਾ ਹੈ, ਪਰ ਜਦੋਂ ਲੀਡਰਸ਼ਿਪ ਦੇ ਉੱਤੇ ਕੰਟਰੋਲ ਨਾ ਰਵੇ ਤੇ ਫਿਰ ਵੱਡੇ ਵੱਡੇ ਮੋਰਚਿਆਂ ਦਾ ਨੁਕਸਾਨ ਹੁੰਦਾ ਹੈ। ਜਦੋਂ ਆਪਾਂ ਦਿੱਲੀ ਦੇ ਬਾਰਡਰਾਂ ਤੇ ਮੋਰਚਾ ਲੈ ਕੇ ਗਏ ਸਾਂ, ਇੱਕ ਸਾਲ ਤੋਂ ਵੱਧ ਆਪਾਂ ਦਿੱਲੀ ਦੇ ਬਾਰਡਰਾਂ ਤੇ ਰਹੇ ਸਾਂ, ਤੇ ਉੱਥੋਂ ਇਹ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਨੇ ਬੜੀ ਸਿਆਣਪ ਤੇ ਹਲੀਮੀ ਦੇ ਨਾਲ ਲੋਕਾਂ ਨੂੰ ਪੂਰਾ ਆਪਣੇ ਕੰਟਰੋਲ ਦੇ ਵਿੱਚ ਰੱਖਦਿਆਂ ਹੋਇਆਂ ਕੋਈ ਵੀ ਉੱਥੇ ਇਹੋ ਜਿਹੀ ਕਾਰਵਾਈ ਨਹੀਂ ਸੀ ਹੋਣ ਦਿੱਤੀ ਕਿ ਜਿਹਦੇ ਨਾਲ ਪੁਲਿਸ ਬਲਾਂ ਨੂੰ ਉਕਸਾਇਆ ਜਾਂਦਾ ਤੇ ਜਾਂ ਕੋਈ ਇਹੋ ਜਿਹੀ ਹੱਲਾ ਗੁੱਲਾ ਕੀਤਾ ਜਾਂਦਾ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੁੰਦਾ। ਫਿਰ ਵੀ 750 ਤੋਂ ਵੱਧ ਕਿਸਾਨ ਆਪਣੇ ਜਿਹੜੇ ਆ ਉੱਥੇ ਸ਼ਹੀਦ ਹੋਏ ਸੀ। ਤੇ ਅੱਜ ਪੰਜਾਬ ਦੀ ਸਰਕਾਰ ਵੱਲੋਂ ਵੀ ਜਿਹੜੇ ਉਹਨਾਂ ਦੇ ਮੁਆਵਜ਼ੇ ਦੀ ਗੱਲ ਕੀਤੀ ਸੀ, ਅੱਜ ਤੱਕ ਨਾ ਤਾਂ ਪੰਜਾਬ ਦੀ ਸਰਕਾਰ ਨੇ ਮੁਆਵਜ਼ਾ ਦਿੱਤਾ ਹੈ ਤੇ ਨਾ ਹਰਿਆਣੇ ਦੀ ਸਰਕਾਰ ਨੇ, ਨਾ ਯੂਪੀ ਦੀ ਸਰਕਾਰ ਨੇ ਉਹਨਾਂ ਦਾ ਕੋਈ ਬਾਂਹ ਫੜੀ ਹੈ। ਤੇ ਫਿਰ ਜਦੋਂ ਕਾਰਪੋਰੇਟਾਂ ਦੇ ਥੱਲੇ ਚੱਲਦੀਆਂ ਸਰਕਾਰਾਂ ਜਿਹੜੀਆਂ ਉਹ ਆਪਣੇ ਨਵੇਂ ਕਾਨੂੰਨ ਲਾਗੂ ਕਰਕੇ ਲੋਕਾਂ ਦੇ ਹਿੱਤਾਂ ਤੋਂ ਪਰੇ ਹੋ ਕੇ ਦੇਸ਼ ਦੇ ਵਿੱਚ ਰਾਜ ਕਰਨ, ਤੇ ਫਿਰ ਲਾਜ਼ਮੀ ਹੋ ਜਾਂਦਾ ਕਿ ਲੋਕ ਜਿਹੜੇ ਉਸ ਦੇਸ਼ ਦੀ ਜਨਤਾ, ਗਰੀਬ, ਮਜ਼ਦੂਰ ਤੇ ਮੁਲਾਜ਼ਮ ਜਨਤਾ ਹੈ, ਉਹ ਫਿਰ ਉਹਨਾਂ ਦਾ ਬਣਦਾ ਹੈ ਕਿ ਉਹ ਆਪਣੇ ਹੱਕਾਂ ਵਾਸਤੇ ਸੜਕਾਂ ਤੇ ਨਿਕਲਣਾ।
ਪੂਰੇ ਹਿੰਦੁਸਤਾਨ ਦੇ ਵਿੱਚ ਕਰਨ ਤੋਂ ਬਾਅਦ ਸਰਕਾਰ ਦੇ ਕੰਨ ਖੋਲ੍ਹ ਦੇਵੇਗਾ ਔਰ ਸਰਕਾਰ ਦੀ ਜਿਹੜੀ ਅੰਨੀ ਬੋਲੀ ਹੋ ਚੁੱਕੀ ਆ, ਉਹਦੇ ਚੰਗੀ ਤਰ੍ਹਾਂ ਕੰਨ ਖੋਲ੍ਹ ਕੇ ਔਰ ਆਪਣੀਆਂ ਮੰਗਾਂ ਮਨਵਾ ਕੇ ਹੀ ਅਸੀਂ ਵਾਪਸ ਜਾਵਾਂਗੇ।
ਐਮਐਸਪੀ ਕਿਸਾਨਾਂ ਨੂੰ ਨਹੀਂ ਮਿਲਦੀ, ਕੁਦਰਤੀ ਗੱਲ ਆ ਕਿਸਾਨੀ ਜਿਹੜੀ ਉਹ ਸੰਕਟ ਦਾ ਸ਼ਿਕਾਰ ਹੋਊਗੀ। ਤੇ ਸੰਕਟ ਦੇ ਵਿੱਚੋਂ ਨਵੀਆਂ ਤੋਂ ਨਵੀਆਂ ਜਿਹੜੀਆਂ ਮੰਗਾਂ ਉੱਠਣ। ਅੱਜ ਪਿਛਲੇ ਸਮੇਂ ਦੌਰਾਨ ਸਰਕਾਰ ਨੇ ਕਿਹਾ ਸੀ ਮੂੰਗੀ ਖਰੀਦਾਂਗੇ ਐਮਐਸਪੀ ਦੇ ਉੱਤੇ, ਪਰ ਐਮਐਸਪੀ ਦੇ ਤੋਂ 2000 ਰੁਪਈਆ ਕੁਇੰਟਲ ਜਿਹੜੀ ਆ ਘੱਟ ਕੀਮਤ ਦੇ ਉੱਤੇ ਵਪਾਰੀਆਂ ਵੱਲੋਂ ਮੂੰਗੀ ਲੁੱਟੀ ਗਈ।
ਆਪਾਂ ਕਰਾਉਨੇ ਆ ਇੱਕ ਹੋਰ ਵੀਰ ਜੀ ਨਾਲ ਗੱਲਬਾਤ ਜੋ ਕਿ ਤੁਹਾਨੂੰ ਰਈਆ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਆ।
ਪਿਛਲੇ ਸਾਲ ਜਿਹੜਾ ਮੱਕੀ ਦਾ ਭਾਅ ਵਾ, ਮੱਕੀ ਜਿਹੜੀ 800 ਰੁਪਈਏ ਤੋਂ ਲੈ ਕੇ 1200-1300 ਰੁਪਈਏ ਪ੍ਰਤੀ ਕੁਇੰਟਲ ਵਿਕੀ ਆ, ਜਿਹਦੇ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜੋ ਅੱਜ ਭਾਰਤ ਬੰਦ ਆ ਉਹਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਦੇਖੋ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ
ਨਾਲ ਇਹ ਦੋ ਫਸਲਾਂ ਦੀ।
ਗੱਲ ਸਾਰੀਆਂ ਹੀ ਫਸਲਾਂ, ਕਿਸਾਨ ਦਾ ਝੋਨਾ ਜਿਹੜਾ ਸਰਕਾਰ ਦੀਆਂ ਹਦਾਇਤਾਂ ਮੁਤਾਬਕ 10, 15, 20 ਜੂਨ ਜਿਹੜੇ ਵੀ ਸਰਕਾਰ ਤੈਅ ਕਰਦੀ ਆ ਦਿਨ, ਉਸ ਦਿਨ ਨੂੰ ਝੋਨਾ ਲਾਇਆ ਜਾਂਦਾ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਭਾਰਤ ਬੰਦ ਦਾ ਸੱਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤਾ ਗਿਆ ਸੀਗਾ, ਇਹਦੇ ਨਾਲ ਜਿਹੜਾ ਕੱਲ ਵੀ ਟੋਲ ਪਲਾਜ਼ਿਆਂ ਦੇ ਉੱਪਰ ਬੰਦ ਦਾ ਸੱਦਾ ਦਿੱਤਾ ਗਿਆ ਸੀ ਕਿ ਫ੍ਰੀ ਕਰਨੇ ਆ, ਉਹ ਵੀ ਕੱਲ ਹੋਏ।
ਉਹ ਝੋਨਾ ਜਦੋਂ ਉਹ ਜਿਹੜੀਆਂ ਵੈਰਾਈਟੀਆਂ ਜਿਹੜੀਆਂ ਲਾਈਆਂ ਜਾਂਦੀਆਂ, ਉਹ ਵੈਰਾਈਟੀਆਂ ਹੀ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀਆਂ ਵੈਰਾਈਟੀਆਂ, ਪਰ ਜਦੋਂ ਵੈਰਾਈਟੀਆਂ ਪੱਕ ਕੇ ਮਾਰਕੀਟ ਦੇ ਵਿੱਚ ਆ ਜਾਂਦੀਆਂ, ਮੰਡੀ ਦੇ ਵਿੱਚ ਆ ਜਾਂਦੀਆਂ, ਤੇ ਉਹਨਾਂ ਦੀ ਸਰਕਾਰੀ ਖਰੀਦ ਉਸ ਸਮੇਂ ਨਹੀਂ ਕੀਤੀ ਜਾਂਦੀ, ਉਹ ਵਪਾਰੀਆਂ ਨੂੰ ਖੁੱਲ੍ਹਾ ਛੱਡਤਾ ਜਾਂਦਾ ਲੁੱਟਣ ਦੇ ਲਈ।
ਇਹ ਮੰਗਾਂ ਜਿਹੜੀਆਂ ਆਪਾਂ ਤਕਰੀਬਨ ਸਾਰੇ ਇਸ ਚੀਜ਼ ਨੂੰ, ਕਿਉਂਕਿ ਜਦੋਂ ਸਾਡੇ ਆਗੂ ਸਾਰੇ ਰਿਪੀਟ ਕਰਦੇ ਦੱਸਦੇ ਆ ਕਿ ਆਪਣੀਆਂ ਮੰਗਾਂ ਕੀ ਆ, ਤੇ ਮੰਗਾਂ ਉਹ ਨਹੀਂ ਹੈ ਕੋਈ ਵੱਖਰਾ ਕਾਨੂੰਨ ਬਣਾਉਣਾ ਪੈਂਦਾ। ਜੋ ਸਾਡੇ ਕਾਨੂੰਨ ਸੰਵਿਧਾਨ ਬਣੇ ਆ ਭਾਰਤ ਦੇ ਵਿੱਚ, ਉਹਦੇ ਮੁਤਾਬਕ ਸਾਡੀਆਂ ਮੰਗਾਂ ਜਿਹੜੀਆਂ ਉਹ ਬਿਲਕੁਲ ਜਾਇਜ਼ ਆ, ਸੰਵਿਧਾਨ ਕਹਿੰਦਾ ਜਾਇਜ਼ ਆ, ਪਰ ਜਿਹੜੇ ਸੰਵਿਧਾਨ ਦੇ ਇਸ ਵੇਲੇ ਮਾਲਕ ਬਣ ਕੇ ਬੈਠੇ ਆ, ਉਹ ਸੰਵਿਧਾਨ ਨੂੰ ਵੀ ਖਰਾਬ ਕਰਦੇ ਪਏ ਆ ਤੇ ਦੂਜਾ ਸਾਡੇ ਹੱਕਾਂ ਨੂੰ ਵੀ ਉਹ ਮਾਰਦੇ ਪਏ ਆ ਰਜਵਾੜੇ ਬਣ ਕੇ।
ਨਹੀਂ, ਇਹ ਸਰਕਾਰ ਦੀ ਇਹ ਜਿਹੜੀ ਗੱਲ ਹੈ ਬਿਲਕੁਲ ਠੀਕ ਨਹੀਂ।
ਸੋ ਇਸ ਵਾਸਤੇ ਉਹਨਾਂ ਜਿਵੇਂ ਪਹਿਲਾਂ ਵੀ ਆਜ਼ਾਦੀ ਦੀ ਲੜਾਈ ਪੰਜਾਬ ਦੇ ਵਿੱਚ ਬਹੁਤ ਲੜੀ ਗਈ, ਉਹਨਾਂ ਫਰੰਗੀਆਂ ਜਾਂ ਗੋਰਿਆਂ ਜਾਂ ਜਿਹੜੇ ਤੁਰਕ ਲੋਕ ਆਉਂਦੇ ਸੀ, ਉਹਨਾਂ ਦੇ ਕੰਨ ਖੋਲ੍ਹਣ ਵਾਸਤੇ ਸਾਨੂੰ ਸੰਘਰਸ਼ ਕਰਨਾ ਪਿਆ ਤੇ ਅਸੀਂ ਆਜ਼ਾਦ ਹੋਏ।
ਜਦੋਂ ਪੰਜਾਬ ਦੇ ਵਿੱਚ ਕਰੋਨਾ ਦੇ ਦੌਰਾਨ ਲਾਕਡਾਊਨ ਲਾਇਆ, ਨਾਲ ਹੀ ਖੇਤੀ ਵਿਰੋਧੀ ਕਾਨੂੰਨ ਲੈਣ ਦੇ ਉਸ ਲਾਕਡਾਊਨ ਦੇ ਦੌਰਾਨ ਲੋਕਾਂ ਨੇ ਆਪਣੇ ਘਰਾਂ ਤੋਂ ਲੜਾਈ ਸ਼ੁਰੂ ਕੀਤੀ। ਉਦੋਂ ਤਾਂ ਕੋਈ ਇਲੈਕਸ਼ਨ ਨਹੀਂ ਸੀ। ਅੱਜ ਇਲੈਕਸ਼ਨ ਆ, ਅਸੀਂ ਮੰਨਦੇ ਹਾਂ, ਪਰ 2020 ਦੇ ਵਿੱਚ ਕਿਹੜੀ ਇਲੈਕਸ਼ਨ ਸੀਗੀ ਪਾਰਲੀਮੈਂਟ ਦੀ?
ਹੁਣ ਅੱਜ ਵੀ ਅਸੀਂ ਵੇਖੀਏ ਤੇ ਇਹਨਾਂ ਕੋਲੋਂ ਆਜ਼ਾਦੀ ਸਾਨੂੰ ਲੈਣੀ ਪੈਣੀ ਆ।
ਜਿਵੇਂ ਜਿਵੇਂ ਕਿਸਾਨੀ ਨੂੰ ਹੋਰ ਸੰਕਟ ਵੱਲ ਨੂੰ ਧੱਕਿਆ ਜਾਊ, ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਕਾਰਪੋਰੇਟ ਘਰਾਣਿਆਂ ਨੂੰ ਦੇਣ ਦੀ ਜਦੋਂ ਵੀ ਕੋਸ਼ਿਸ਼ ਕੀਤੀ ਜਾਊਗੀ, ਉਦੋਂ ਉਹਦੇ ਖਿਲਾਫ ਪੰਜਾਬ ਦੀ ਕਿਸਾਨੀ ਸੜਕਾਂ ਤੇ ਦੇਸ਼ ਦੀ ਕਿਸਾਨੀ ਸੜਕਾਂ ਤੇ।
ਮੈਂ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਰਦਾ ਸਾਰੇ ਮੀਡੀਆ ਦਾ ਵੀ ਜਿਹੜੇ ਇਹ ਆਵਾਜ਼ ਸਾਰਿਆਂ ਦੇ ਘਰੋਂ ਘਰ ਤੱਕ ਪਹੁੰਚਾਉਂਦੇ ਆ। ਦੂਸਰੀ ਬੇਨਤੀ ਇਹ ਹੈ ਕਿ ਅਸੀਂ ਹੁਣ ਰਸਤੇ ਵਿੱਚ ਆਉਂਦਿਆਂ ਵੀ ਵੇਖਿਆ ਤੇ ਕੁਝ ਜਗ੍ਹਾ ਦੇ ਉੱਪਰ ਭਾਵੇਂ ਕਿ ਸਾਰੇ ਹੀ ਮਜ਼ਦੂਰ ਆ, ਕਿਸਾਨ ਆ, ਗਰੀਬ ਆ, ਪਰ ਇਸ ਸੰਘਰਸ਼ ਦੇ ਵਿੱਚ ਹਰੇਕ ਨੂੰ ਹੀ ਸਾਨੂੰ ਸਾਥ ਦੇਣਾ ਚਾਹੀਦਾ। ਜੇ ਅੱਜ ਅਸੀਂ ਸਾਥ ਨਾ ਦੇਵਾਂਗੇ ਤੇ ਕੱਲ੍ਹ ਨੂੰ ਸਾਡੀਆਂ ਮੰਗਾਂ ਜਿਹੜੀਆਂ ਉਹ ਕਿੱਦਾਂ ਅੱਗੇ ਆਉਣਗੀਆਂ, ਕਿੱਦਾਂ ਉਹ ਪੂਰੀਆਂ ਹੋਣਗੀਆਂ? ਸੋ ਮੈਂ ਸਾਰਿਆਂ ਨੂੰ ਇਹੋ ਹੀ ਬੇਨਤੀ ਕਰਾਂਗਾ, ਜਦੋਂ ਵੀ ਸਾਡੇ ਕਿਸਾਨ ਵੀਰਾਂ ਵੱਲੋਂ ਕੋਈ ਵੀ ਸਾਨੂੰ ਕਾਲ ਕੀਤੀ ਜਾਂਦੀ ਆ, ਆਪਾਂ ਉਹਦੇ 'ਚ ਹਮੇਸ਼ਾ ਸਾਰੇ ਰਲ ਕੇ ਤੇ ਸਾਥ ਦਈਏ। ਸੋ ਇਹ ਬੇਨਤੀ ਆ, ਜੇ ਰਲ ਮਿਲ ਕੇ ਆਪਾਂ ਸਾਰੇ। ਦੂਸਰਾ ਕੰਮ ਜਿਹੜਾ ਸ਼ੰਭੂ ਬਾਰਡਰ ਦੇ ਉੱਪਰ ਹਰਿਆਣੇ ਦੀ ਸਰਕਾਰ ਕਰਦੀ ਹੈ, ਵੇਖੋ ਜੇ ਸਿੱਖ ਕਿਸੇ ਗੱਲ ਦੀ ਕਰਦਾ ਨਾ, ਰਾਜ ਦੀ ਗੱਲ, ਤੇ ਉਹ 'ਤੇ ਪਰਚਾ ਹੁੰਦਾ ਹੈ, ਪਰ ਰਾਜ ਮੰਗਣ ਤੋਂ ਬਗੈਰ ਜਿਹੜਾ ਕੰਮ ਹਰਿਆਣੇ ਨੇ ਕੀਤਾ ਉਹ ਪਾਕਿਸਤਾਨ ਤੋਂ ਵੀ ਵੱਧ ਕੇ ਬਾਰਡਰ ਬਣਾਤਾ। ਹੁਣ ਇੱਥੇ ਸਿੱਧ ਕੀ ਕਰੀਏ ਕਿ ਸਾਨੂੰ ਪਾਕਿਸਤਾਨ ਤੋਂ ਡਰ ਕੋਈ ਨਹੀਂ ਤੇ ਹਰਿਆਣੇ ਵਾਲੇ ਪਾਸਿਓਂ ਸਾਡੇ ਬਾਰਡਰ ਬਣ ਗਏ ਆ। ਇਸ ਵਾਸਤੇ ਸਰਕਾਰ ਨੂੰ ਸੋਚਣਾ ਚਾਹੀਦਾ ਹੈ ਕਿ ਇਹ ਕਦਮ ਚੁੱਕਣਾ ਉਹਨਾਂ ਵਾਸਤੇ ਬੜਾ ਹਾਨੀਕਾਰਕ ਆ, ਨੁਕਸਾਨਦੇਹ ਆ, ਕਿਉਂਕਿ ਉਹ ਬਾਰਡਰਾਂ ਦੇ ਉੱਪਰ ਆਪ ਹੀ ਕੰਧਾਂ ਬਣਾ ਕੇ ਤੇ ਬਾਰਡਰ ਬਣਾ ਕੇ ਬੈਠੇ ਆ, ਜਿੱਥੇ ਕਿਸੇ ਨੂੰ ਅੱਗੇ ਜਾਣ ਦੀ ਕੋਈ ਵੀ ਖੁੱਲ੍ਹ ਨਹੀਂ ਦਿੱਤੀ ਜਾਂਦੀ। ਤੇ ਜੇ ਇਹਨਾਂ ਨੇ ਇਹੀ ਕੰਮ ਕਰਨਾ ਹੈ ਤੇ ਅੱਗੇ ਰਾਜ ਦੀ ਜਦੋਂ ਕੋਈ ਗੱਲ ਕਰਦਾ ਸੀ ਸਿੱਖ ਜਾਂ ਕੋਈ ਜਥੇਬੰਦੀ, ਵੇਖੋ ਉਹਨਾਂ ਤੇ ਕਿੰਨਾ ਤਸ਼ੱਦਦ ਹੁੰਦਾ ਹੈ। ਪਰ ਉਸੇ ਕਾਰਜ ਸਿਰਫ ਕਹਿਣਾ ਤੇ ਇਹਨਾਂ ਕਰਕੇ ਦਿਖਾ ਦਿੱਤਾ ਕਿ ਬਾਰਡਰ ਅੱਜ ਇਹਨਾਂ ਬਣਾ ਦਿੱਤੇ ਆ, ਤੇ ਇਹਦਾ ਭਾਵ ਇਹ ਆ ਕਿ ਇਹ ਚਾਹੁੰਦੇ ਆ ਕਿ ਅਸੀਂ ਇਹਨਾਂ ਨੂੰ ਅੱਗੇ ਆਪਣੇ ਰਾਜ ਵਿੱਚ ਨਾ ਲੈ ਕੇ ਆਈਏ। ਸੋ ਅਸੀਂ ਸਾਰੇ ਭਾਰਤ ਦੇ ਵਾਸੀ ਆ, ਅਸੀਂ ਚਾਹੁੰਦੇ ਆ ਕਿ ਸਾਡਾ ਜੋ ਹੱਕ ਬਣਦਾ ਵਾ ਮਜ਼ਦੂਰਾਂ ਦਾ, ਕਿਸਾਨਾਂ ਦਾ, ਵਪਾਰੀ ਵਰਗ ਦਾ ਜਾਂ ਸਾਰਿਆਂ ਦਾ, ਇਹਦੇ ਵਿੱਚ ਸਾਡਾ ਸਹਿਯੋਗ ਸਾਰੇ ਦੇਣ ਤੇ ਸਰਕਾਰ ਜਿਹੜੀ ਆ ਉਹ ਸਾਡੀਆਂ ਮੰਗਾਂ ਨੂੰ ਮੰਨੇ। ਬਿਲਕੁਲ ਉਹ ਮੰਗਾਂ ਜਾਇਜ਼ ਨੇ ਜੀ।
ਓਕੇ ਜੀ, ਧੰਨਵਾਦ।
ਮੈਂ ਹਰਪ੍ਰੀਤ ਸਿੰਘ ਪਟਾਰੀ, ਜਮਹੂਰੀ ਕਿਸਾਨ ਸਭਾ ਪੰਜਾਬ ਦਾ ਸੂਬਾਈ ਵਿੱਤ ਸਕੱਤਰ।
ਜੋ ਅੱਜ ਭਾਰਤ ਬੰਦ ਕਾਲ ਦਿੱਤੀ ਗਈ ਹੈ, ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਹੋ?
ਇਹ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਮੰਗਾਂ, ਜਿਹਦੇ ਵਿੱਚ ਕਰਜ਼ਾ ਮੁਆਫੀ ਦੀ ਮੰਗ ਇੱਕ ਨੰਬਰ ਤੇ ਆ, ਜਿਹੜੇ ਫਸਲਾਂ ਦੇ ਭਾਅ ਆ, ਉਹ ਡਾਕਟਰ ਸਵਾਮੀਨਾਥਨ ਦੀਆਂ ਕਮਿਸ਼ਨ ਦੀਆਂ ਰਿਪੋਰਟਾਂ ਦੇ ਮੁਤਾਬਕ C2 plus 50% ਦੇ ਫਾਰਮੂਲੇ ਨਾਲ ਇਹ ਭਾਅ ਲਾਗੂ ਕਰਵਾਉਣ ਦੀ ਮੰਗ ਆ। ਉਹਦੇ ਨਾਲ ਹੀ ਖੁਦਕੁਸ਼ੀ ਕਰੇ ਜਿਹੜੇ ਕਰ ਗਏ ਕਿਸਾਨ ਆ, ਉਹਨਾਂ ਨੂੰ ਮੁਆਵਜ਼ੇ ਦੀਆਂ ਗੱਲਾਂ, ਮੁਆਵਜ਼ੇ ਦਿਵਾਉਣ ਦੀ ਜਿਹੜੀ ਗੱਲ ਆ, ਉਹ ਜਮ੍ਹਾਂ ਜਿਹੜੇ ਪਿੰਡਾਂ ਦੇ ਵਿੱਚ ਰਾਸ਼ਨ ਡਿਪੂਆਂ ਰਾਹੀਂ ਗਰੀਬਾਂ ਨੂੰ ਜਿਹੜਾ ਸਸਤਾ ਤੇ ਮੁਫਤ ਰਾਸ਼ਨ ਆ, ਉਹ ਦਿਵਾਉਣ ਦੀ ਮੰਗ ਆ। ਉਹਦੇ ਨਾਲ ਹੀ ਜਿਹੜਾ ਨਵਾਂ ਕਾਨੂੰਨ ਕੇਂਦਰ ਦੀ ਸਰਕਾਰ ਨੇ ਲਿਆਂਦਾ ਡਰਾਈਵਰ ਭਰਾਵਾਂ ਲਈ, ਹਿੱਟ ਐਂਡ ਰਨ ਦਾ ਕਾਨੂੰਨ, ਜਿਹਦੇ ਤਹਿਤ 7 ਲੱਖ ਦਾ ਜੁਰਮਾਨਾ ਤੇ 10 ਸਾਲ ਦੀ ਕੈਦ ਦੀ ਵਿਵਸਥਾ ਉਹਦੇ ਵਿੱਚ ਕੀਤੀ ਗਈ ਆ, ਉਹਦੇ ਖਿਲਾਫ ਹੋਰ ਕਿਸਾਨੀ ਦੀਆਂ ਜਿਹੜੀਆਂ ਮੰਗਾਂ ਵਾ, ਕੈਮੀਕਲ ਜਿਹੜੀਆਂ ਦਵਾਈਆਂ ਵਾ, ਉਹਨਾਂ ਦੇ ਉੱਤੇ ਸਬਸਿਡੀ ਦੀਆਂ ਗੱਲਾਂ, ਜਿਹੜੀਆਂ ਖਾਦਾਂ ਵਾ, ਰਸਾਇਣਿਕ ਖਾਦਾਂ, ਉਹਨਾਂ ਦੇ ਉਹ ਸਬਸਿਡੀ ਤੇ ਕਿਸਾਨਾਂ ਨੂੰ ਦਿੱਤੀਆਂ ਜਾਣ। ਇਹ ਤਮਾਮ ਮੰਗਾਂ ਨੂੰ ਲੈ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਅੱਜ ਦਾ ਜਿਹੜਾ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਤੇ ਉਹਦੇ ਨਾਲ ਜਿਹੜੇ ਆਪਣੀਆਂ ਮੰਗਾਂ ਲਈ ਦਿੱਲੀ ਗਏ ਕਿਸਾਨ ਆ, ਉਹਨਾਂ ਦੇ ਆਗੂਆਂ ਦੇ ਨਾਲ ਭਾਵੇਂ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਦੇ ਮਤਭੇਦ ਆ, ਪਰ ਉਹ ਮਤਭੇਦਾਂ ਦੇ ਬਾਵਜੂਦ ਵੀ ਜਿਹੜਾ ਕਿਸਾਨਾਂ ਦੇ ਉੱਤੇ ਤਸ਼ੱਦਦ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਹੋਇਆ, ਉਹਦੇ ਖਿਲਾਫ ਹੀ ਅੱਜ ਦਾ ਇਹ ਜਿਹੜਾ ਜਾਮ ਆ, ਉਹ ਮਤਾ ਇੱਕ ਲੈ ਕੇ ਆਇਆ ਵਾ। ਇਸ ਕਰਕੇ ਇਹਨਾਂ ਸਮੁੱਚੀਆਂ ਮੰਗਾਂ ਨੂੰ ਲੈ ਕੇ ਅੱਜ ਦਾ ਜਿਹੜਾ ਭਾਰਤ ਬੰਦ ਕੀਤਾ ਜਾ ਰਿਹਾ।
ਓਕੇ, ਹਾਂਜੀ, ਕੀ
ਫਿਰਕੂ ਫਾਸ਼ੀਵਾਦੀ ਮੋਦੀ ਸਰਕਾਰ ਮੁਰਦਾਬਾਦ, ਲੋਕ ਏਕਤਾ ਜ਼ਿੰਦਾਬਾਦ, ਮਿਹਨਤਕਸ਼ ਲੋਕਾਂ ਦਾ ਏਕਾ ਜ਼ਿੰਦਾਬਾਦ, ਲੋਕ ਏਕਤਾ ਜ਼ਿੰਦਾਬਾਦ, ਸੰਯੁਕਤ ਕਿਸਾਨ ਮੋਰਚਾ ਤੇ ਟ੍ਰੇਡ ਯੂਨੀਅਨ ਦੀ ਏਕਤਾ ਜ਼ਿੰਦਾਬਾਦ।